ਰਣਜੀਤ, ਜਿਹੜੇ ਹਿਸਟੋਰੀਕਲ ਇਤਿਹਾਸਕਾਰ ਨੇ, ਉਹਨਾਂ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕੀਮਤੀ ਨਿਸ਼ਾਨੀਆਂ ਦੇ ਵਿੱਚੋਂ ਹੈ ਉਹਨਾਂ ਦੇ ਸਮੇਂ ਦੀ, ਕਿਉਂਕਿ ਇਹ ਸੁੱਚੇ ਸੁਨਹਿਰੇ ਤਿੱਲੇ ਦੇ ਨਾਲ ਬਣਿਆ ਹੋਇਆ ਹੈ ਔਰ ਇਸ ਦੇ ਵਿੱਚ ਮੋਰ ਦਾ ਪੰਖ ਦਾ ਧਾਗਾ ਹੈ। ਉਹ ਸੁੱਚੇ ਸੁਨਹਿਰੇ ਤਿੱਲੇ ਦਾ ਕੰਮ ਜੋ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਸਮੇਂ ਦੇ ਵਿੱਚ ਹੀ ਹੋਇਆ ਕਰਦਾ ਸੀ।
ਹਾਂ, ਇਹ 'ਚ ਤੇ ਭਾਈ ਸਾਹਿਬ ਕੋਈ ਬੇ ਬੇਸ਼ੱਕ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਸਿੱਖ ਧਰਮ ਦੇ ਵਿੱਚ ਚੜ੍ਹਦੀ ਕਲਾ ਆਈ, ਉਹ ਜਦੋਂ ਸਿੱਖ ਰਾਜ ਕਾਇਮ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ, ਉਹਨਾਂ ਟਾਈਮਾਂ 'ਤੇ ਜਿਹੜਾ ਸਿੱਖ ਆਰਟ, ਸਿੱਖ ਕਲਚਰ, ਇਹਦਾ ਬਹੁਤ ਬਹੁਤ ਜ਼ਿਆਦਾ ਕੰਮ ਹੋਇਆ ਇਹਦੇ ਇਸ ਚੀਜ਼ ਦੇ ਉੱਤੇ। ਅਤੇ ਇਤਿਹਾਸਿਕ ਇਹ ਗੱਲ, ਇਹ ਤੁਹਾਡੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਇਹਦੇ ਵਿੱਚ ਚੰਦੋਈ 'ਚ ਕੰਮ ਹੋਇਆ, ਇਹ ਮੋਰ ਦੇ ਪੰਖਾਂ ਤੋਂ ਹੋਇਆ, ਹਰਾ ਹਰੇ ਰੰਗ ਦਾ, ਅਤੇ ਬਾਕੀ ਇਹ ਸੁੱਚਾ ਤਿੱਲਾ ਹੈ, ਸੁੱਚਾ ਸੁਨਹਿਰੀ ਤਿੱਲਾ।
ਮੋਰ ਦੇ ਪੰਖ ਦਾ ਧਾਗਾ ਹੈ ਜੀ। ਹਾਂਜੀ ਹਾਂਜੀ, ਹਰੇ ਰੰਗ ਦਾ ਸੁੱਚਾ ਸੁਨਹਿਰਾ ਤਿੱਲਾ। ਤੇ ਆਪ ਜੀ ਦੇਖੋ, ਹਾਲੇ ਤੱਕ ਇਹ ਤਿੱਲਾ ਕਾਲਾ ਨਹੀਂ ਪਿਆ, ਉਸੇ ਤਰ੍ਹਾਂ ਹੀ ਇਹਦੇ ਉੱਤੇ ਲਾਈਟ ਮਾਰੋ ਤੇ ਅਜੇ ਵੀ ਸ਼ਾਈਨਿੰਗ ਮਾਰਦਾ।
ਹਾਂ, ਅਗਰ ਅੱਛਾ, ਸ਼ਾਈਨਿੰਗ ਮਾਰਦਾ ਹੈਗਾ। ਅੱਛਾ, ਇੱਕ ਚੀਜ਼ ਦੱਸੋ ਕਿ ਮਹਾਰਾਜਾ ਰਣਜੀਤ, ਪਹਿਲੇ ਤਾਂ ਤੁਹਾਡੇ ਪੁਰਖੇ ਜਿਹੜੇ ਵਡੇਰੇ ਉਹ ਜਿਹਲਮ ਦੇ ਕੋਲ ਸਨ ਅਤੇ ਜਿਹੜਾ ਜਿਹੜਾ ਸਥਾਨ ਹੈ ਔਰ ਉਹ ਜਗ੍ਹਾ ਹੈਗੇ ਸਨ ਉਹਦੇ ਬਾਰੇ, ਅਤੇ ਤੁਹਾਡੇ ਗੁਜਰਾਤ ਦੇ ਵਿੱਚ ਕਦੋਂ ਆਏ? ਜਦੋਂ ਤੁਹਾਡੇ ਸੁਨਹਿਰੇ ਜਿਹੜੇ ਤੁਹਾਡੇ ਵੱਡੇ ਬਜ਼ੁਰਗ, ਜਿਹੜੀ ਤੁਸੀਂ ਹੁਣੇ ਗੱਲ ਕੀਤੀ ਕਿ ਸੁਨਿਆਰਿਆਂ ਵਾਲੀ ਗਲੀ।
ਸੰਨ ਅਠਾਰਾਂ ਸੌ ਸੱਤ ਤੇ ਸੰਮਤ ਅਠਾਰਾਂ ਸੌ ਚੌਂਸਠ ਦਾ ਸਮਾਂ ਸੀ, ਜਿਹੜੇ ਹੁਕਮਨਾਮਾ ਸਾਹਿਬ ਸਾਡੇ ਜਿਹੜੇ ਵਡੇਰੇ ਸਨ ਜੋ ਕਰਿਆਲਾ 'ਚ ਵਸਦੇ ਸਨ, ਉਹਨਾਂ ਕੋਲ ਹੁਕਮਨਾਮੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਤੇ ਜਦੋਂ ਫਿਰ ਸਿੱਖ ਰਾਜ ਆਇਆ ਤੇ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਦੇ ਉੱਤੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਉਹਨਾਂ ਨੇ ਫਿਰ ਸਾਡੇ ਪਰਿਵਾਰ ਨੂੰ ਗੁਜਰਾ ਗੁਜਰਾਤ ਦੇ ਵਿੱਚ ਲਿਆ ਕੇ ਵਸਾਇਆ ਸੀ। ਔਰ ਇਹਦੇ ਪਿੱਛੇ ਵੀ ਬਹੁਤ ਵੱਡੀ ਇਤਿਹਾਸਿਕਤਾ ਹੈ। ਸਭ ਤੋਂ ਵੱਧ ਸ਼ਹੀਦਾਂ ਦੇ ਪਰਿਵਾਰਾਂ ਨੂੰ ਜ਼ਗੀਰਾਂ ਔਰ ਸਨਮਾਨ ਜੋ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਮਿਲਿਆ। ਉਹਨਾਂ ਦੇ ਰਾਜ ਵਿੱਚ ਇਹਨਾਂ ਪਰਿਵਾਰਾਂ ਨੂੰ ਬੜੀਆਂ ਮੁੱਖ ਜ਼ਿੰਮੇਵਾਰੀਆਂ ਵੀ ਦਿੱਤੀਆਂ ਗਈਆਂ ਔਰ ਜਿਸ ਦੁਨੀਆ ਦੇ ਵਿੱਚ ਜੋ ਉਹਨਾਂ ਨੇ ਜੋ ਨੰਬਰ ਇੱਕ ਦਾ ਰਾਜ ਕਾਇਮ ਕੀਤਾ, ਉਸ ਦੇ ਵਿੱਚ ਇੱਕ ਬਹੁਤ ਅਹਿਮ ਗੱਲ ਸੀ ਕਿ ਜੋ ਸ਼ਹੀਦਾਂ ਦੇ ਪਰਿਵਾਰਾਂ ਨੂੰ ਉਹਨਾਂ ਨੇ ਮੁੱਖ ਜ਼ਿੰਮੇਵਾਰੀਆਂ ਦਿੱਤੀਆਂ। ਗੁਜਰਾਤ ਦੇ ਵਿੱਚ ਇਹਨਾਂ ਨੇ ਛਾਵਨੀ ਪਾਈ ਸੀ, ਜਿੱਥੋਂ ਅੱਗੇ ਫਿਰ ਕਸ਼ਮੀਰ ਤੇ ਮੁਲਤਾਨ ਦੇ ਇਲਾਕੇ ਜਿਹੜੇ ਨੇ ਆਪਣੀ ਜਿੱਤ ਜਿੱਤ ਦੇ ਵਿੱਚ ਲਏ ਸੀ ਉਹਨਾਂ ਨੇ ਜੱਦ ਦੇ ਵਿੱਚ। ਤੇ ਉਸ ਕਰਕੇ ਮੈਨੂੰ ਜਾਪਦਾ ਹੈ ਕਿ ਇਸ ਪਰਿਵਾਰ ਨੂੰ ਇੱਥੇ ਲਿਆ ਕੇ ਜ਼ਗੀਰਾਂ ਲਗਾਈਆਂ ਗਈਆਂ ਸਨ।
ਨਹੀਂ, ਜ਼ਾਹਿਰ ਹੈ ਜੀ, ਮਹਾਰਾਜਾ ਰਣਜੀਤ ਸਿੰਘ ਕੋ ਸਾਡੇ ਕੌਮ ਦੇ ਵਿੱਚ ਉਹਨਾਂ ਵਰਗੀ ਸ਼ਖਸੀਅਤ ਦੀ ਜਿਹੜੀ ਘਾਟ ਹੈ ਅੱਜ ਵੀ ਮਹਿਸੂਸ ਹੁੰਦੀ ਹੈ, ਕਿਉਂਕਿ ਉਹਨਾਂ ਨੇ ਉਹਨਾਂ ਦੇ ਟਾਈਮ 'ਤੇ ਸਿੱਖ ਸਿੱਖਾਂ ਨੇ ਬਹੁਤ ਵੱਡੀ ਤਰੱਕੀ ਕੀਤੀ ਔਰ ਸਿੱਖ ਆਰਟ, ਕਲਚਰ ਔਰ ਸਿੱਖੀ ਦਾ ਬਹੁਤ ਵੱਡਾ ਜਿਹੜਾ ਪਸਾਰਾ ਹੈ, ਅਗਰ ਉਹਦੇ ਵਿੱਚ ਕੋਈ ਦੇਣ ਹੈ ਤਾਂ ਮਹਾਰਾਜਾ ਸ ਰਣਜੀਤ ਸਿੰਘ ਦੇ ਰਾਜ ਹੈ, ਰਾਜ ਦੀ ਦੇਣ ਹੈ। ਔਰ ਇੱਕ ਬਹੁਤ ਵੱਡੀ ਗੱਲ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਾਂਗਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਅਸੀਂ ਜ਼ਰੂਰ ਕਹਿੰਦੇ ਹਾਂ ਜੀ ਉਹ ਘੱਟ ਪੜ੍ਹਿਆ ਲਿਖਿਆ ਸੀ, ਅਨਪੜ੍ਹ ਸੀ, ਲੇਕਿਨ ਮੈਂ ਕਹਿੰਦਾ ਕਿ ਉਹਦੇ ਕੋਲ ਲਾਸਾਨੀ ਸੋਚ ਸੀ ਔਰ ਕੋ ਬੜੀ ਅੱਗੇ ਵਧਣ ਦੀ, ਮਤਲਬ ਇੱਕ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਵੀ ਸੀ ਜੇ ਉਸ ਪਰਿਵਾਰ ਦੇ ਉੱਤੇ, ਔਰ ਦੂਸਰੀ ਗੱਲ ਕਿ ਬੜੀ ਅੱਛੀ ਸੋਚ ਹੈਗੀ ਸੀ, ਜਿਹੜੀ ਸੋਚ ਕਰਕੇ ਹੀ ਉਹਨਾਂ ਨੇ ਇਤਿਹਾਸਿਕ ਮੱਲਾਂ ਮਾਰੀਆਂ।
ਬਿਲਕੁਲ।
ਤੇ ਅੱਜ ਸਾਡੀ ਕੌਮ ਦੇ ਵਿੱਚ ਐਸੇ ਇਤਿਹਾਸਿਕ ਰਾਜਨੀਤਿਕ ਲੋਕਾਂ ਦੀ ਬੜੀ ਲੋੜ ਹੈ, ਜਿਹੜੇ ਕਿ ਕੌਮ ਦੀ ਚੜ੍ਹਦੀ ਕਲਾ ਕਰ ਸਕਣ ਜੀ। ਧੰਨਵਾਦ ਜੀ।